ਵਿਆਹ ਤੋਂ ਬਾਅਦ ਮਾਮਾ ਧੀਆਂ ਨੂੰ ਆਪਸ ਵਿੱਚ ਫੋਨ ਤੇ ਬਹੁਤ ਘੱਟ ਗੱਲ ਕਰਨੀ ਚਾਹੀਦੀ ਇਹ ਬਹੁਤ ਚੰਗਾ ਹੁੰਦਾ ਹੈ ਜਿਹੜੀਆਂ ਮਾਵਾ ਧੀਆਂ ਵਿਆਹ ਤੋਂ ਬਾਅਦ ਘੱਟ ਫੋਨ ਤੇ ਗੱਲ ਕਰਦੀਆਂ ਨੇ ਅਕਸਰ ਉਹ ਲੜਕੀਆਂ ਆਪਣੇ ਸਹੁਰੇ ਪਰਿਵਾਰ 'ਚ ਬਹੁਤ ਖੁਸ਼ ਰਹਿੰਦੀਆਂ ਨੇ ਉਹਨਾਂ ਦੀ ਲਾਈਫ ਬਹੁਤ ਵਧੀਆ ਰਹਿੰਦੀ ਆ ਉਹ ਜ਼ਿੰਦਗੀ ਦੇ ਵਿੱਚ ਤਰੱਕੀ ਬਹੁਤ ਕਰਦੀਆਂ ਨੇ ਹੁਣ ਕਈ ਕਹਿਣਗੇ ਜੀ ਇਹ ਤਾਂ ਕਿੱਦੇ ਕਿੱਦਾਂ ਹੋ ਸਕਦਾ ਜੇ ਮਾਵਾ ਧੀਆਂ ਫੋਨ ਤੇ ਘੱਟ ਗੱਲ ਕਰਕੇ ਘਰ 'ਚ ਖੁਸ਼ੀ ਹੋ ਸਕਦੀ ਤਰੱਕੀ ਹੋ ਸਕਦੀ ਸਵਾਲ ਬਹੁਤ ਹੀ ਵਧੀਆ ਹੋਵੇਗਾ ਤਾਂ ਜਵਾਬ ਵੀ ਦਵਾਂਗੇ ਆਮ ਤੌਰ ਤੇ ਕੁਝ ਲੋਕਾਂ ਦਾ ਵਿਚਾਰ ਹੈ ਕਿ ਜਿੱਥੇ ਘਰ ਵਿੱਚ ਵਿਆਹ ਤੋਂ ਬਾਅਦ ਮਾਵਾ ਧੀਆਂ ਫੋਨ ਤੇ ਜ਼ਿਆਦਾ ਗੱਲ ਕਰਦੀਆਂ ਨੇ ਅਕਸਰ ਉਹ ਕੁੜੀ ਦਾ ਘਰ ਉੱਜੜ ਜਾਂਦਾ ਹੈ ਕਿ ਇਹ ਵਾਕਿਆ ਸਹੀ ਆ ਇਹਦਾ ਵੀ ਜਵਾਬ ਦਵਾਂਗੇ ਤੇ ਕਿਉਂ ਉੱਜੜਦਾ ਹੈ ਇਹਦਾ ਵੀ ਜਵਾਬ ਦਵਾਂਗੇ ਤੇ ਕਿਉਂ ਇਹ ਗੱਲ ਘਟ ਕਰਨੀ ਚਾਹੀਦੀ ਇਹਦਾ ਵੀ ਜਵਾਬ ਹੁੰਦਾ ਤੇ ਹਰ ਇੱਕ ਭੈਣ ਭਰਾ ਹੁੰਦਾ ਜਵਾਬ ਲੈਣਾ ਚਾਹੀਦਾ ਪੱਕੀ ਗੱਲ ਕਰਦੀਆਂ ਸੰਕੇਤ ਵਿੱਚ ਤੁਸੀਂ ਵੇਖੋ ਨਾ ਵਿਆਹ ਤੋਂ ਪਹਿਲਾਂ ਹਰੇਕ ਮਾਂ ਬਾਪ ਆਪਣੀ ਧੀ ਨੂੰ ਬੜੇ ਲਾਡਾਂ ਨਾਲ ਰੱਖਦਾ ਬੜੇ ਚਾਵਾਂ ਨਾਲ ਰੱਖਦਾ ਉਹਦੀਆਂ ਸਾਰੀਆਂ ਇਛਾਵਾਂ ਪੂਰੀਆਂ ਕਰਦਾ ਉਹ ਧੀ ਇੱਕ ਇਹੋ ਜਿਹੇ ਮਾਹੌਲ 'ਚ ਪਲੀ ਹੁੰਦੀ ਹੈ ਜਿੱਥੇ ਉਹਨੂੰ ਛਿੜਕਮੜੀ ਮਾਰੀ ਜਾਂਦੀ ਜਿੱਥੇ ਉਹਨੂੰ ਗੁੱਸੇ ਵੀ ਨਹੀਂ ਹੋਇਆ ਜਾਂਦਾ ਹੁੰਦਾ ਕੋਤੀ ਦਾ ਸੁਭਾਅ ਏਵੇਂ ਦਾ ਬਣਿਆ ਹੁੰਦਾ ਆ ਉਹਨੇ ਆਪਣੀ ਮਰਜ਼ੀ ਨਾਲ ਆਪਣੇ ਮਾਪਿਆਂ ਦੇ ਘਰੋਂ ਉੱਠਣਾ ਮਰਜ਼ੀ ਨਾਲ ਖਾਣਾ ਪੀਣਾ ਮਰਜ਼ੀ ਦੇ ਕੱਪੜੇ ਪਾਉਣੇ ਕੋਈ ਬੰਦਸ਼ ਨਹੀਂ ਹੁੰਦੀ ਲੇਕਿਨ ਜਦੋਂ ਦੀ ਸ਼ਾਦੀ ਹੋ ਜਾਂਦੀ ਆ ਸ਼ਾਦੀ ਤੋਂ ਬਾਅਦ ਉਹਦੀ ਦੂਜਾ ਘਰ ਹੁੰਦਾ ਆ ਜਿੱਥੇ ਉਹਨੂੰ ਇੱਕ ਮਰਿਆਦਾ ਚ ਰਹਿਣਾ ਪਵੇਗਾ ਜਿੱਥੇ ਉਹਨੂੰ ਟਾਈਮ ਨਾਲ ਉੱਠਣਾ ਪਵੇਗਾ ਟਾਈਮ ਨਾਲ ਖਾਣਾ ਪੀਣਾ ਪਵੇਗਾ ਘਰ ਦੇ ਆਂਦੇ ਮਾਹੌਲ ਦੇ ਮੁਤਾਬਕ ਉਹਨੂੰ ਕੱਪੜੇ ਪਾਉਣੇ ਪਹਿਣਨੇ ਉਹਨਾਂ ਦੇ ਮੁਤਾਬਕ ਉਹਨੂੰ ਵਿਚਰਨਾ ਪਵੇਗਾ ਤਾਂ ਹੋ ਸਕਦਾ ਕੁਝ ਗੱਲਾਂ ਤੁਹਾਨੂੰ ਟੋਕਿਆ ਵੀ ਜਾਵੇ ਕਿਉਂਕਿ ਹਰ ਘਰ ਦੇ ਆਪਣੇ ਕੁਝ ਰੀਤੀ ਰਿਵਾਜ ਤੇ ਮਰਿਆਦਾ ਹੁੰਦੀਆਂ ਨੇ ਬੇਸ਼ੱਕ ਉਹ ਚੰਗੀਆਂ ਹੋਣ ਚਾਹੇ ਮਾੜੀਆਂ ਨਾ ਆਪਣਾ ਇਹ ਵਿਸ਼ਾ ਉਹ ਨਹੀਂ ਆ ਹੈ ਭਲੇ ਵਿਸ਼ਾ ਇਹ ਆ ਕਿ ਜੇ ਚੰਗੀਆਂ ਮਰਿਆਦਾ ਹੋਣਗੀਆਂ ਤਾਂ ਉਹ ਕੁਝ ਚੰਗਾ ਸਿਖਾ ਵੀ ਸਕਦੇ ਆ ਨੌ ਨੂੰ ਆਪਣੀ ਕਿਉਂਕਿ ਉਹਨਾਂ ਨੇ ਵੀ ਆਪਣੇ ਘਰ ਚ ਧੀ ਬਣਾ ਕੇ ਲਿਆਂਦੀ ਹੁੰਦੀ ਆ ਕਿ ਸਾਡੇ ਖਾਨਦਾਨ ਨੂੰ ਏ ਵਧਾਉਣਾ ਆ ਸਾਡੇ ਖਾਨਦਾਨ ਦੀਆਂ ਰਸਮਾਂ ਨੂੰ ਵਧਾਉਣਾ ਸਾਡੇ ਮਾੜਿਆਂ ਦੀ ਇੱਜ਼ਤ ਮਾਨ ਨੂੰ ਵਧਾਉਣਾ ਕਿ ਜਦੋਂ ਉਹਨੂੰ ਛਿੜਕਿਆ ਜਾਂਦਾ ਤੇ ਕਈ ਵਾਰ ਲੜਕੀ ਚੁੱਪ ਫੋਨ ਆਪਣੀ ਮਾਂ ਨੂੰ ਲਾਉਂਦੀ ਆ ਕਿ ਮਾਂ ਇੱਥੇ ਮੈਨੂੰ ਗੁੱਸੇ ਆਉਂਦੇ ਮਾਂ ਮੈਨੂੰ ਇੰਜ ਕਰਦੇ ਵੀਜੀ ਮੈਨੂੰ ਇੰਜ ਕਰਦੇ ਪਾਪਾ ਮੈਨੂੰ ਇੰਜ ਕਰਦੇ ਤੇ ਮਾਪਿਆਂ ਨੇ ਬੜੇ ਲਾਡ ਨਾਲ ਰੱਖੀ ਹੁੰਦੀ ਆ ਤੇ ਮਾਪਿਆਂ ਨੂੰ ਬੁਰਾ ਲੱਗਦਾ ਮਾਪੇ ਕਹਿਣਗੇ ਚੱਲ ਕੋਈ ਨਹੀਂ ਆਉਨੇ ਆ ਕੁਛ ਨਹੀਂ ਆ ਕੀ ਕਰਦੇ ਆ ਦੋ ਚਾਰ ਵੀਰ ਦੇ ਘਰ ਚਲਦੀ ਲੜਕੀ ਖੜੇ ਪੈਣ ਲੱਗ ਪੈਂਦੀ ਫਿਰ ਗੱਲ ਤੂੰ ਤੂੰ ਮੈਂ ਮੈਂ ਤੇ ਚੱਲ ਜਾਂਦੀ ਫਿਰ ਗੱਲ ਪੰਚਾਇਤਾਂ ਚਲ ਜਾਂਦੀ ਫਿਰ ਥਾਣਿਆਂ ਚਲ ਜਾਂਦੀ ਫਿਰ ਅਕਸਰ ਜਿਹੜੀ ਕਚਹਿਰੀਆਂ 'ਚ ਚਲ ਜਾਂਦੀ ਆ ਤੇ ਜਦੋਂ ਕਚਹਿਰੀਆਂ 'ਚ ਚਲ ਜਾਂਦੀ ਫਿਰ ਉਹ ਪਾਰਟੀਆਂ ਬਣ ਜਾਂਦੀਆਂ ਨੇ ਉਦੋਂ ਉੱਥੇ ਗੱਲ ਕਰਨ ਦਾ ਤਰੀਕਾ ਮੁੱਕ ਜਾਂਦਾ ਉੱਥੇ ਇੱਕ ਦੂਜੇ ਨੂੰ ਨੀਵਾ ਵਿਖਾਉਣ ਦੀ ਇੱਕ ਦੂਜੇ ਦੀਆਂ ਬਾਹਾਂ ਖੜੀਆਂ ਕਰਾਉਣ ਵਾਲੀ ਗੱਲ ਚੱਲ ਪੈਂਦੀ ਨੁਕਸਾਨ ਕਿਹਦੇ ਹੋਇਆ ਕੁੜੀ ਦਾ ਹੋਇਆ ਨੁਕਸਾਨ ਕਿਹਦੇ ਹੋਇਆ ਜਿਹੜੇ ਮੁੰਡੇ ਦਾ ਵਿਆਹ ਸੀ ਉਹਦਾ ਹੋਇਆ ਨੁਕਸਾਨ ਕਿਹਦਾ ਹੋਇਆ ਮਾਂ-ਵਾਪ ਦਾ ਹੋਇਆ ਚਾਹੇ ਕੁੜੀ ਵਾਲੇ ਸੀ ਚਾਹੇ ਮੁੰਡੇ ਵਾਲੇ ਸੀ ਤਮਾਸ਼ਾ ਬਣ ਕੇ ਰਹਿ ਗਈ ਫੇਰ ਕਰਨਾ ਕੀ ਚਾਹੀਦਾ ਕਿੰਨਾ ਚੰਗਾ ਹੋਵੇ ਕਿ ਸ਼ਾਦੀ ਤੋਂ ਕੁਝ ਸਮਾਂ ਪਹਿਲਾਂ ਸਾਡੇ ਲੋਕਾਂ 'ਚ ਇੱਕ ਨਾ ਬੜੀ ਮਾੜੀ ਆਦਤ ਆ ਕਿ ਅਸੀਂ ਆਪਣੇ ਧੀ-ਪੁੱਤ ਨੂੰ ਇਹ ਨਹੀਂ ਸਿਖਾਉਂਦੇ ਕਿ ਪੁੱਤ ਆਉਣ ਵਾਲੇ ਸਮੇਂ 'ਚ ਤੈਨੂੰ ਕੀ-ਕੀ ਫੇਸ ਕਰਨਾ ਪਵੇਗਾ ਜੇ ਅਸੀਂ ਸਕੂਲ 'ਚ ਬੱਚੇ ਨੂੰ ਪਾ ਸਕਦੇ ਹਾਂ ਆਪਣੇ ਨੂੰ ਲੇਕਿਨ ਜਦੋਂ ਉਹਦਾ ਸਮਾਂ ਹੁੰਦਾ ਮੈਰਿਜ ਦਾ ਉਹਨੂੰ 6 ਮਹੀਨੇ ਪਹਿਲਾਂ ਗਾਈਡ ਕਰਨਾ ਚਾਹੀਦਾ ਆ ਕੇ ਪੁੱਤ ਜੀ ਇਹ ਜਿਹੜਾ ਤੁਸੀਂ ਇੱਥੇ ਮਾਹੌਲ ਵੇਖ ਰਹੇ ਹੋ ਇਹ ਐਵੇਂ ਦਾ ਮਾਹੌਲ ਜ਼ਿੰਦਗੀ 'ਚ ਤੁਹਾਨੂੰ ਬਣਾਉਣ ਲੱਗਿਆ ਟਾਈਮ ਲੱਗਣਾ ਤੁਹਾਨੂੰ ਕਿਸੇ ਨੇ ਝਿੜਕਣਾ ਵੀ ਆ ਕਿਸੇ ਨੇ ਗੁੱਸੇ ਵੀ ਆਉਣਾ ਵਾ ਤੁਹਾਨੂੰ ਖਾਣ ਤੋਂ ਵੀ ਰੋਕਣਾ ਤੁਹਾਨੂੰ ਬਹਿਣ ਤੋਂ ਵੀ ਟੋਕਣਾ ਤੁਹਾਨੂੰ ਸੌਣ ਤੋਂ ਵੀ ਟੋਕਣਾ ਆ ਹਰ ਗੱਲ 'ਚ ਤੁਹਾਡੀ ਟੋਕਾ ਟਾਕੀ ਹੋ ਸਕਦੀ ਆ ਤੁਹਾਨੂੰ ਗੁੱਸਾ ਵੀ ਆਉਣਾ ਆ ਤੁਸੀਂ ਇੱਕ ਦੂਜੇ ਨਾਲ ਨਾਰਾਜ਼ ਵੀ ਹੋਣਾ ਆ ਚਾਹੇ ਉਹ 700 ਵੇ ਚਾਹੇ 100 ਰਹਾ ਹੋਵੇ ਚਾਹੇ ਕੋਈ ਵੀ ਰਿਸ਼ਤਾ ਹੋਵੇ ਤੁਹਾਡੀ ਥੋੜੀ-ਥੋੜੀ ਤੁ ਤੁ ਮੈ ਮੈ ਨਹੀਂ ਹੋ ਸਕਦੀ ਆ ਕਿ ਇਹਨਾਂ ਸਾਰੀਆਂ ਗੱਲਾਂ ਤੁਹਾਨੂੰ ਵੇਖਣੀਆਂ ਪੈਣਗੀਆਂ ਜਿੰਦਗੀ 'ਚ ਇਹਨੂੰ ਫੇਸ ਕਰਨੀਆਂ ਪੈਣਗੀਆਂ ਜੇ ਅਸੀਂ ਆਪਣੇ ਧੀ ਪੁੱਤ ਨੂੰ ਇਹ ਦੱਸ ਦਿੰਨੇ ਆ ਕਿ ਭਈ ਇਹ ਗੱਲਾਂ ਦਾ ਤੈਨੂੰ ਫੇਸ ਕਰਨਾ ਪਊਗਾ ਜਦੋਂ ਉਹਦੀ ਜ਼ਿੰਦਗੀ 'ਚ ਉਹ ਵਾਪਰਨਗੀਆਂ ਉਹ ਫਿਰ ਮਾਂ ਪਿਓ ਨੂੰ ਯਾਦ ਕਰਨਗੇ ਭਈ ਵਾਕਿਆ ਹੀ ਸਾਡੀ ਮਾਂ ਨੇ ਸਾਡੇ ਪਿਤਾ ਨੇ ਇਹ ਗੱਲ ਸਮਝਾਈ ਸੀ ਹੁਣਾ ਕਿ ਹੋ ਰਿਹਾ ਵਾ ਕਿ ਇਹ ਮਤਲਬ ਕੁਦਰਤੀ ਇੱਕ ਫੈਕਟਰ ਆ ਫਿਰ ਉਹਦੀ ਜ਼ਿੰਦਗੀ ਉਹ ਇਹਨੂੰ ਫੇਸ ਕਰ ਲਵੇਗਾ ਫਿਰ ਉਹਨੂੰ ਇਹ ਸਾਹਮਣਾ ਕਰ ਲੈਣੀ ਤੇ ਜੇ ਆਪਾਂ ਆਪਣੀ ਧੀ ਨੂੰ ਸਿਖਾਵਾਂਗੇ ਨਹੀਂ ਤਾਂ ਫਿਰ ਕੀ ਹੋਵੇਗਾ ਵੇਖੋ ਆਪਾਂ ਦੀ ਵੀ ਵੱਡੀ ਉਮਰ ਹੋ ਜਾਂਦੀ ਕਈ ਵਾਰ ਆਪਾਂ ਵੀ ਤੇ ਪਤੀ ਪਤਨੀ ਤੂ ਤੂ ਮੈਂ ਮੈਂ ਹੋ ਜਾਂਦੀ ਆ ਨਰਾਜ ਹੋ ਜਾਂਦੇ ਗੁੱਸੇ ਹੋ ਜਾਂਦੇ ਕਿ ਅਸੀਂ ਤਲਾਕ ਲੈ ਲਈਨੀ ਕਿ ਅਸੀਂ ਪੰਚਾਇਤਾਂ ਚਲ ਜਾਂਨੇ ਕਿ ਅਸੀਂ ਮਹਿਲਾ ਮੰਡਲਾਂ ਚਲ ਜਾਂਨੇ ਨਹੀਂ ਨਾ ਜਾਇਆ ਜਾਂਦਾ ਕਿਉਂਕਿ ਬੱਚੇ ਨੂੰ ਸਿਖਾਓ ਕਿਉਂਕਿ ਸਿਖਾਉਣਾ ਸਾਡਾ ਫਰਜ਼ ਹੈ ਆ ਇਹ ਜਿਹੜੀ ਉਮਰ ਹੁੰਦੀ ਇੱਕ ਬੰਦੇ 'ਚ ਜੋਸ਼ ਵੀ ਬੜਾ ਹੁੰਦਾ ਬੰਦੇ ਨੂੰ ਆਪਣੇ ਆਪ ਤੇ ਮਾਣ ਵੀ ਬੜਾ ਹੁੰਦਾ ਕਿ ਮੈਂ ਇੰਝ ਕਰ ਦੂੰ ਉਂਝ ਕਰ ਦੂੰ ਕਈ ਵਾਰਾਂ ਫਿਰ ਜਦੋਂ ਆਪਾਂ ਆਪਣੇ ਹੌਮੇ 'ਚ ਆ ਜਾਂਦੇ ਆ ਰਿਸ਼ਤਿਆਂ 'ਚ ਤਾਂ ਫਿਰ ਕੀ ਹੁੰਦਾ ਕਿ ਤਲਾਕ ਵਰਗੀਆਂ ਲੋਕਤਾ 'ਚ ਨਮ ਲਿਆ ਲੈਂਦੀਆਂ ਨੇ ਇੱਕ ਜਗ੍ਹਾ ਤੇ ਰਿਸ਼ਤਾ ਕੀਤਾ ਆਪਾਂ ਸੋਚਿਆ ਸ਼ਾਇਦ ਦੂਜਾ ਚੰਗਾ ਉਹ ਦੂਜਾ ਵੀ ਉਦਾਂ ਦਾ ਹੀ ਹੋਣਾ ਤੀਜਾ ਕੀਤਾ ਤੀਜਾ ਵੀ ਉਦਾਂ ਦਾ ਹੀ ਹੋਣਾ ਫਿਰ ਜ਼ਿੰਦਗੀ 'ਚ ਕੋਈ ਸਵਾਦ ਨਹੀਂ ਰਹਿ ਜਾਂਦਾ ਫਿਰ ਜ਼ਿੰਦਗੀ ਜਿਹੜੀ ਆ ਬੇਅਰਥੀ ਹੋ ਜਾਂਦੀ ਆ ਕਿੰਨਾ ਚੰਗਾ ਵੀ ਰਿਸ਼ਤਾ ਕਰਨ ਤੋਂ ਪਹਿਲਾਂ ਆਪਣੇ ਬੱਚੇ ਨੂੰ ਉਹਦੇ ਉਹਦੇ ਕਰਤਾਰ ਦੇ ਮੁਤਾਬਕ ਰਿਸ਼ਤਾ ਲੱਭਿਆ ਜਾਵੇ ਹਾਂ ਕਈ ਵਾਰਾਂ ਕੀ ਹੁੰਦਾ ਕਿ ਕਈ ਵਾਰ ਜੀਵਨ ਸਾਥੀ ਜਾਂ ਸਾਥਣ ਚੰਗਾ ਨਹੀਂ ਮਿਲਦਾ ਉਦੋਂ ਤਾਂ ਫਿਰ ਤਲਾਕ ਵਰਗੀ ਨੋਬਤ ਆਸਾਨੀ ਚਾਹੀਦੀ ਹੈ ਲੇਕਿਨ ਜੇ ਪਰਿਵਾਰ ਚੰਗਾ ਆ ਉਨੀ ਕੀ ਤਾਂ ਹੋਣਾ ਹੀ ਹੋਣਾ ਨਾ ਅਵੇ ਇਸੇ ਕਰਕੇ ਸਿਆਣੀ ਕਹਿ ਦਿੰਦੇ ਤੁਹਾਡੇ ਵਰਗੇ ਸੂਝਮਾਨ ਕਿ ਸ਼ੁਰੂਆਤੀ ਚ ਮਾਮਾ ਧੀਆ ਨੂੰ ਫੋਨ ਤੇ ਘੱਟ ਗੱਲ ਕਰਨੀ ਚਾਹੀਦੀ ਆ ਕਿਉਂਕਿ ਕਈ ਗੱਲਾਂ ਹੁੰਦੀਆਂ ਜਿਹੜੇ ਥੋੜੇ ਸਮੇਂ ਦੀ ਗੁੱਸੇ ਚ ਹੁੰਦੀਆਂ ਨੇ ਤੇ ਜਦੋਂ ਆਪਾਂ ਆਪਣੇ ਪੇਰੈਂਟਸ ਨੂੰ ਦੱਸ ਦਿੰਨੇ ਆ ਮਾਂ ਨੂੰ ਬਾਪ ਨੂੰ ਦੱਸ ਦਿੰਨੇ ਆ ਗੱਲ ਹੋ ਗਈ ਤਾਂ ਉਹ ਉਹਨਾਂ ਚਿਰ ਤੱਕ ਆਪਣਾ ਮਸਲਾ ਸੋਲਵ ਹੋ ਚੁੱਕਾ ਹੁੰਦਾ ਲੇਕਿਨ ਮਾਂ ਪਿਓ ਦੇ ਦਿਮਾਗ ਚੋਂ ਗੱਲ